ਪੰਜਾਬ ਇੰਨੀ ਦਿਨੀ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਹੜ੍ਹਾਂ ਨੇ ਭਿਆਨਕ ਰੂਪ ਧਾਰਨ ਕਰ ਲਿਆ। ਹੁਣ ਤੱਕ ਤੀਹ ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ ਹਜ਼ਾਰਾਂ ਲੋਕ ਹਿਜਰਤ ਕਰਨ ਲਈ ਮਜਬੂਰ ਹੋ ਗਏ ਨੇ ਤੇ ਛਿਆਨਵੇਂ ਹਜ਼ਾਰ ਹੈਕਟੇਅਰ ਤੋਂ ਵੱਧ ਜ਼ਮੀਨ ਤੇ ਫਸਲਾਂ ਡੁੱਬ ਗਈਆਂ ਨੇ। ਐਨਡੀਆਰਐਫ, ਐਸਡੀਆਰਐਫ ਤੇ ਫੌਜ ਲੋਕਾਂ ਨੂੰ ਬਚਾਉਣ ਲਈ ਕੰਮ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਆਪ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਉਦਾਰਤਾ ਦਿਖਾਈ ਆ। ਅਰਵਿੰਦ ਕੇਜਰੀਵਾਲ ਨੇ ਐਲਾਨ ਕੀਤਾ ਕਿ ਪਾਰਟੀ ਦੇ ਸਾਰੇ ਵਿਧਾਇਕ ਤੇ ਸੰਸਦ ਮੈਂਬਰ ਆਪਣੀ ਇੱਕ ਮਹੀਨੇ ਦੀ ਤਨਖਾਹ ਮੁੱਖ ਮੰਤਰੀ ਰਾਹਤ ਫੰਡ ਵਿੱਚ ਦਾਨ ਕਰਨਗੇ। ਡਿਜੀਟਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਵੀਡੀਓ ਪੋਸਟ ਕਰਦੇ ਹੋਏ ਕੇਜਰੀਵਾਲ ਨੇ ਕਿਹਾ ਕਿ ਪੰਜਾਬ ਸਿਰਫ ਸਾਡੇ ਦੇਸ਼ ਦਾ ਇੱਕ ਰਾਜ ਨਹੀਂ, ਇਹ ਭਾਰਤ ਦੀ ਇੱਕ ਮਜ਼ਬੂਤ ਢਾਲ ਆ। ਜੋ ਭਾਰਤ ਵਿੱਚ ਭੋਜਨ ਦੀ ਕਮੀ ਸੀ ਤੇ ਇੱਕ ਡਰ ਸੀ ਕਿ ਵੱਧਦੀ ਆਬਾਦੀ ਨੂੰ ਕਿਵੇਂ ਭੋਜਨ ਦਿੱਤਾ ਜਾਵੇ, ਫਿਰ ਪੰਜਾਬ ਨੇ ਹਰੀ ਕ੍ਰਾਂਤੀ ਦੌਰਾਨ ਆਪਣੀ ਜ਼ਮੀਨ ਵਿੱਚ ਪੂਰੇ ਦੇਸ਼ ਲਈ ਭੋਜਨ ਪੈਦਾ ਕੀਤਾ। ਪੰਜਾਬ ਪੂਰੇ ਦੇਸ਼ ਨੂੰ ਭੋਜਨ ਦਿੰਦਾ। ਪੰਜਾਬ ਨੇ ਪੂਰੇ ਦੇਸ਼ ਦੇ ਲੋਕਾਂ ਦੀ ਭੁੱਖ ਮਿਟਾਉਣ ਦੀ ਜ਼ਿੰਮੇਵਾਰੀ ਲਈ ਆ। ਉਹਨਾਂ ਨੇ ਕਿਹਾ ਕਿ ਅੱਜ ਉਹੀ ਪੰਜਾਬ ਮੁਸੀਬਤ ਦੇ ਵਿੱਚ ਆ। ਅੱਜ ਕੁਦਰਤ ਨੇ ਪੰਜਾਬ ਤੇ ਅਜਿਹਾ ਕਹਿਰ ਢਾਇਆ ਕਿ ਅੱਜ ਪੰਜਾਬ ਹੜ੍ਹਾਂ ਦੀ ਲਪੇਟ ਵਿੱਚ ਆ ਗਿਆ। ਪੰਜਾਬ ਦੇ ਖੇਤਾਂ ਵਿੱਚ ਬਹੁਤ ਸਾਰਾ ਪਾਣੀ ਖੜਾ ਤੇ ਲੋਕ ਬੇਘਰ ਹੋ ਗਏ ਨੇ, ਬੇਰੁਜ਼ਗਾਰ ਹੋ ਗਏ ਨੇ, ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ ਨੇ। ਆਫਤ ਦੀ ਇਸ ਘੜੀ ਵਿੱਚ ਅੱਜ ਹਰ ਪੰਜਾਬੀ, ਭਾਵੇਂ ਉਸਦਾ ਧਰਮ ਜਾਂ ਜਾਤ ਕੋਈ ਵੀ ਹੋਵੇ, ਇੱਕ ਦੂਜੇ ਦੀ ਮਦਦ ਕਰ ਰਿਹਾ। ਆਪਣੀਆਂ ਮੁਸੀਬਤਾਂ ਨੂੰ ਭੁੱਲ ਕੇ ਹਰ ਪੰਜਾਬੀ ਆਪਣੇ ਗੁਆਂਢੀ ਦੀ ਮਦਦ ਕਰ ਰਿਹਾ ਤੇ ਮਨੁੱਖਤਾ ਦੀ ਇਹ ਉਦਾਹਰਨ ਸਿਰਫ ਪੰਜਾਬ ਵਿੱਚ ਵੀ ਸੰਭਵ ਆ। ਕੇਜਰੀਵਾਲ ਨੇ ਅੱਗੇ ਕਿਹਾ ਕਿ ਸੈਂਤੀ ਸਾਲਾਂ ਬਾਅਦ ਪੰਜਾਬ ਨੇ ਇੰਨੀ ਭਿਆਨਕ ਤਬਾਹੀ ਦੇਖੀ ਹੈ। ਇੱਕ ਹਜ਼ਾਰ ਤੋਂ ਵੱਧ ਪਿੰਡ ਪਾਣੀ ਵਿੱਚ ਡੁੱਬ ਗਏ ਨੇ। ਢਾਈ ਲੱਖ ਤੋਂ ਵੱਧ ਲੋਕ, ਸਾਡੇ ਆਪਣੇ ਭੈਣ ਭਰਾ, ਇੱਕੋ ਝਟਕੇ ਦੇ ਵਿੱਚ ਬੇਘਰ ਹੋ ਗਏ ਨੇ। ਉਹਨਾਂ ਦੀ ਪੂਰੀ ਜ਼ਿੰਦਗੀ ਦੀ ਕਮਾਈ ਤੇ ਉਹਨਾਂ ਦੇ ਸੁਪਨੇ ਪਾਣੀ ਵਿੱਚ ਡੁੱਬ ਗਏ ਨੇ। ਇਹ ਇੰਨਾ ਵੱਡਾ ਸੰਕਟ ਆ ਕਿ ਜਿਸ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਉਹਨਾਂ ਨੇ ਕਿਹਾ ਕਿ ਇਸ ਬੇਮਿਸਾਲ ਸੰਕਟ ਦੀ ਘੜੀ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦਾ ਪੂਰਾ ਸੰਗਠਨ ਲੋਕਾਂ ਨਾਲ ਚਟਾਨ ਵਾਂਗ ਖੜਾ। ਸਾਡੀ ਸਰਕਾਰ ਦੇ ਮੰਤਰੀ, ਵਿਧਾਇਕ ਤੇ ਆਮ ਆਦਮੀ ਪਾਰਟੀ ਦਾ ਹਰ ਵਰਕਰ ਅੱਜ ਜ਼ਮੀਨ ਤੇ ਮੌਜੂਦ ਆ, ਜਿੱਥੇ ਉਹ ਦਿਨ ਰਾਤ ਰਾਹਤ ਕਾਰਜਾਂ ਵਿੱਚ ਲੱਗੇ ਹੋਏ ਨੇ। ਉਹ ਖੁਦ ਕਿਸ਼ਤੀਆਂ ਦੇ ਵਿੱਚ ਪਿੰਡ-ਪਿੰਡ ਜਾ ਰਹੇ ਨੇ ਤੇ ਪਾਣੀ ਵਿੱਚ ਦਾਖਲ ਹੋ ਕੇ ਫਸੇ ਲੋਕਾਂ ਤੱਕ ਪਹੁੰਚ ਰਹੇ ਨੇ। ਉਹ ਜਾਨਾਂ ਬਚਾ ਰਹੇ ਨੇ ਤੇ ਉਹ ਲੋਕਾਂ ਨੂੰ ਬਚਾ ਰਹੇ ਨੇ। ਸੁੱਕੇ ਰਾਸ਼ਨ ਤੋਂ ਲੈ ਕੇ ਪੀਣ ਵਾਲੇ ਪਾਣੀ ਦੀਆਂ ਦਵਾਈਆਂ, ਜਾਨਵਰਾਂ ਲਈ ਚਾਰੇ ਤੱਕ ਹਰ ਜ਼ਰੂਰੀ ਚੀਜ਼ ਪ੍ਰਭਾਵਿਤ ਖੇਤਰਾਂ ਵਿੱਚ ਬਿਨਾਂ ਰੁਕੇ ਬਿਨਾਂ ਰੁਕੇ ਪਹੁੰਚਾਈ ਜਾ ਰਹੀ ਆ। ਪਰ ਸੰਕਟ ਬਹੁਤ ਵੱਡਾ ਤੇ ਅੱਜ ਪੂਰਾ ਦੇਸ਼ ਇਸ ਸੰਕਟ ਦੀ ਘੜੀ ਵਿੱਚ ਪੰਜਾਬ ਦੇ ਨਾਲ ਖੜਾ। ਮੈਨੂੰ ਉਮੀਦ ਆ ਕਿ ਇਸ ਔਖੇ ਸਮੇਂ ਵਿੱਚ ਅਸੀਂ ਸਾਰੇ ਪੰਜਾਬ ਦੇ ਨਾਲ ਮਜ਼ਬੂਤੀ ਨਾਲ ਖੜੇ ਹੋਵਾਂਗੇ। ਦਿੱਲੀ, ਗੁਜਰਾਤ, ਕਸ਼ਮੀਰ, ਗੋਆ ਆਮ ਆਦਮੀ ਪਾਰਟੀ ਦੇ ਸਾਰੇ ਸੰਸਦ ਮੈਂਬਰ, ਵਿਧਾਇਕ ਪੰਜਾਬ ਦੇ ਇਸ ਔਖੇ ਸਮੇਂ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਆਪਣੀ ਇੱਕ ਮਹੀਨੇ ਦੀ ਤਨਖਾਹ ਪੰਜਾਬ ਦੇ ਮੁੱਖ ਮੰਤਰੀ ਰਾਹਤ ਫੰਡ ਵਿੱਚ ਦਾਨ ਕਰ ਰਹੇ ਨੇ ਤੇ ਅੱਜ ਪੂਰਾ ਦੇਸ਼ ਪੰਜਾਬ ਦੇ ਨਾਲ ਖੜਾ।